ਇੰਨੀ ਇੱਥੇ ਭੁੱਖ ਪਈ ਆ ਟਰੱਕਿੰਗ ਕੰਪਨੀਆਂ ਨੂੰ। ਚਲੋ ਸਾਰੇ ਧੰਦਿਆਂ ਦਾ ਵੈਸੇ ਤਾਂ ਬੁਰਾ ਹਾਲ ਆ, ਵੈਸੇ ਮੈਂ ਸਪੈਸੀਫਿਕ ਤਾਂ ਕਹਿੰਦਾ ਵੀ ਟਰੱਕਿੰਗ ਕੰਪਨੀਆਂ ਨੇ ਬਹੁਤੀ ਭੁੱਖ ਲਾਈ, ਕਿਉਂਕਿ ਇਹੋ ਇੱਕ ਪੇਸ਼ਾ ਸੀ ਜਿਹੜਾ ਪੋਰਸ ਧੰਦਾ ਸੀਗਾ, ਜਿਹਦੇ ਵਿੱਚ ਚੰਗੇ ਪੈਸੇ ਬਣਦੇ ਸੀ ਤੇ ਲੋਕਾਂ ਦੀ ਲੋਕ ਵੀ ਖੁਸ਼ ਸੀਗੇ ਇਸ ਧੰਦੇ ਦੇ ਵਿੱਚ ਤੇ ਖੁਸ਼ੀ ਨਾਲ ਟਰੱਕ ਚਲਾਉਂਦੇ ਸੀ। ਹੁਣ ਤੇ ਮਜਬੂਰੀ ਨੂੰ ਟਰੱਕ ਚਲਾਉਣ ਡੇ ਨੇ ਵੀ ਹਾਏ ਪੀ ਆਰ ਹੋ ਜੇ, ਹਾਏ ਐਲ ਐਮ I ਮਿਲ ਜੇ, ਹਾਏ ਐਲ ਐਮ I ਕਿਤੇ ਕੈਂਸਲ ਨਾ ਕਰਦੇ। ਭਾਜੀ ਭਾਜੀ ਲੋਕਾਂ ਦੇ ਤਲਵੇ ਚੱਟਣ ਡੇ ਨੇ ਲੋਕ, ਕਿੰਨਾ ਬੁਰਾ ਹਾਲ ਆ। ਤੁਸੀਂ ਹੁਣ ਵੀ ਨਹੀਂ ਬੋਲਣਾ ਤਾਂ ਫਿਰ ਬੋਲਣਾ ਕਦੋਂ ਆ, ਮੈਨੂੰ ਦੱਸੋ? ਜਦੋਂ ਟਰੱਕਿੰਗ ਆਈ ਤੇਰਾਂ ਚੌਦਾਂ ਡਾਲਰ ਘੰਟੇ ਤੇ ਗਈ, ਸਤਾਰਾਂ ਅਠਾਰਾਂ ਤੇ ਤੇ ਕੰਮ ਲੈਣ ਹੀ ਡੇ ਨੇ। ਆ ਹੁਣ ਤਿੰਨ ਚਾਰ ਕੰਪਨੀਆਂ ਵਾਲੇ ਫੋਨ ਕਰਨ ਡੇ ਨੇ, ਰਿਕਾਰਡਿੰਗਾਂ ਕਰੀਆਂ ਹੋਈਆਂ ਮੈਂ ਪਾਉਂਗਾ ਵਿੱਚ। ਮੈਨੂੰ ਫੋਨ ਕੀਤਾ ਤੇ ਮੈਨੂੰ ਆ ਕੇ ਐਵੇਂ ਸਫਾਈਆਂ ਦੇਣ ਡੇ ਨੇ, ਨਹੀਂ ਅਸੀਂ ਤਾਂ ਐਂ ਕਰਦੇ ਹਾਂ, ਸਾਡਾ ਤੇ ਕੰਮ ਹੀ ਬੜਾ ਵਧੀਆ ਵਾ। ਜੇ ਕੰਮ ਵਧੀਆ ਤੇ ਮੈਂ ਕਿਹੜਾ ਤੁਹਾਡਾ ਨਾਂ ਲਿਆ ਏ ਕਿਸੇ ਵੀਡੀਓ ਦੇ ਵਿੱਚ? ਤੁਸੀਂ ਕਿਹੜੀ ਗੱਲੋਂ ਸਫਾਈਆਂ ਦੇਣ ਡੇ ਹੋ ਭਾਈ ਸਾਹਿਬ? ਚੋਰ ਦੀ ਦਾੜੀ 'ਚ ਤਿਨਕਾ ਹੀ ਆ ਨਾ। ਜੇ ਤੁਸੀਂ ਸੱਚੇ ਹੋ, ਤੁਹਾਨੂੰ ਲੋੜ ਹੀ ਨਹੀਂ ਬੋਲਣ ਦੀ, ਗੌਰ ਹੀ ਨਾ ਕਰੋ। ਤੁਹਾਡੇ ਤੇ ਆਪੇ ਹੀ ਕਮੈਂਟਾਂ ਦੇ ਵਿੱਚ ਪੱਖ ਪੂਰਨਗੇ ਲੋਕ, ਡਰਾਈਵਰ, ਵੀ ਹਾਂਜੀ ਕੰਪਨੀ ਬਹੁਤ ਵਧੀਆ, ਸਾਡਾ ਬਹੁਤ ਸਾਥ ਦਿੰਦੀ ਹੈ, ਸਾਨੂੰ ਬਹੁਤ ਵਧੀਆ ਤਰੀਕੇ ਨਾਲ ਟਰੀਟ ਕਰਦੀ ਹੈ। ਜੇ ਇੱਕ ਵੀ ਬੰਦਾ ਕਹਿਣ ਡਿਆ ਤੁਹਾਡਾ ਤੁਹਾਡਾ ਪੱਖ ਪੂਰਨ ਡਿਆ, ਤੇ ਤੁਹਾਨੂੰ ਤੇ ਫਿਰ ਬੋਲਣ ਦੀ ਲੋੜ ਹੀ ਹੈ ਨਹੀਂਗੀ, ਕਿਉਂਕਿ ਬੰਦਾ ਨਹੀਂ ਬੋਲਦਾ, ਬੰਦੇ ਦਾ ਕੰਮ ਬੋਲਦਾ। ਤੇ ਜੇ ਹੁਣ ਕੰਮ ਹੀ ਗਲਤ ਕੀਤੇ ਆ ਤੇ ਫਿਰ ਲੋਕਾਂ ਨੇ ਤੇ ਪਿੱਟਣਾ ਹੀ ਆ ਭਾਈ ਸਾਹਿਬ, ਲੋਕਾਂ ਨੇ ਤੇ ਕਮੈਂਟਾਂ 'ਚ ਹਾਰ ਪਾਉਣਾ ਹੀ ਆ। ਤੇ ਇਕੱਲੇ ਕਮੈਂਟਾਂ 'ਚ ਨਹੀਂ, ਹਰ ਥਾਂ ਤੇ ਹਾਰ ਪੈਣਗੇ ਤੁਹਾਨੂੰ। ਇਸ ਤਰੀਕੇ ਨਾਲ ਤੁਹਾਨੂੰ ਨੰਗੇ ਕਰਾਂਗੇ, ਤੁਸੀਂ ਵੀ ਕੀ ਯਾਦ ਕਰੋਗੇ ਵੀ ਹਾਂ ਕਿਤੇ ਪੇਚਾ ਪਿਆ ਸੀ ਕਿਸੇ ਦੇ ਨਾਲ। ਬੰਦੇ ਦੇ ਬੋਲਾਂ 'ਚ ਬੜੀ ਜਾਨ ਹੁੰਦੀ ਆ, ਠੀਕ ਆ, ਬੜੀ ਜਾਨ ਹੁੰਦੀ ਆ ਬੰਦੇ ਦੇ ਬੋਲਾਂ ਦੇ ਵਿੱਚ, ਜੇ ਬੰਦੇ ਨੂੰ ਬੋਲਣਾ ਆਉਂਦਾ ਹੋਵੇ। ਇਸ ਕਰਕੇ ਬੋਲੋ, ਆਪਣੀ ਗੱਲ ਰੱਖੋ। ਸੋਸ਼ਲ ਮੀਡੀਆ ਅਖਬਾਰ ਆ, ਖੁੱਲੀ ਅਖਬਾਰ ਆ, ਇਹਦੇ ਉੱਤੇ ਆਪਣੇ ਦੱਸੋ ਵੀ ਤੁਹਾਡੇ ਨਾਲ ਕੀ ਕੀ ਹੋਇਆ, ਖੁੱਲ੍ਹ ਕੇ ਦੱਸੋ, ਠੀਕ ਆ। ਇਹ ਇਹ ਕਿਸੇ ਚੀਜ਼ ਤੋਂ ਨਹੀਂ ਡਰਦੇ ਜਿਹੜੇ ਇਹ ਕੰਪਨੀਆਂ ਵਾਲੇ ਓਨਰ ਆ ਨਾ, ਇਹ ਕਿਸੇ ਚੀਜ਼ ਤੋਂ ਨਹੀਂ ਡਰਦੇ, ਸਿਰਫ ਤੁਹਾਡੇ ਬੋਲਣ ਤੋਂ ਡਰਦੇ ਆ। ਅੱਜ ਜਿੱਦਣ ਦਾ ਮੈਂ ਬੋਲਿਆ, ਮੈਂ ਇਹਨਾਂ ਨੂੰ ਥਰਥੱਲੀ ਮਚੀ ਪਈ ਆ, ਥਰਥੱਲੀ ਮਚੀ ਪਈ ਆ ਇਹਨਾਂ ਨੂੰ, ਸਮਝ ਹੀ ਨਹੀਂ ਆਉਂਦੀ ਕੀ ਕਰੀਏ। ਕਦੇ ਕਿਸੇ ਤੋਂ ਫੋਨ ਕਰਾਉਂਦੇ ਨੇ, ਕਦੇ ਕਿਸੇ ਤੋਂ ਫੋਨ ਕਰਾਉਂਦੇ ਨੇ। ਤੇ ਤੁਸੀਂ ਆਪ ਦੱਸੋ ਵੀ ਕਿੰਨਾ ਡਰ ਹੋਏਗਾ। ਨਾਲੇ ਡਰ ਤੇ ਰਾਜੇ ਨੂੰ, ਜਿਹਦਾ ਰਾਜ ਹੈ, ਜਿਹਨੂੰ ਰਾਜ ਡਿੱਗਣ ਦਾ ਡਰ ਹੈ, ਰਾਜ ਡਰ ਤੇ ਰਾਜੇ ਨੂੰ ਹੁੰਦਾ, ਠੀਕ ਆ। ਜਿਹੜੇ ਤੇ ਪਹਿਲਾਂ ਹੀ ਸਾਡੇ ਵਰਗੇ ਤੇ ਪਹਿਲਾਂ ਹੀ ਉੱਜੜੇ, ਸਾਨੂੰ ਕਾਹਦਾ ਡਰ ਆ? ਅਸੀਂ ਤਾਂ ਉੱਜੜ ਕੇ ਸਾਨੂੰ ਤੇ ਲੈ ਕੇ ਲੈ ਬੈਠੇ ਤੁਸੀਂ। ਵੀ ਜਿਹੜਾ ਕੰਮ ਛੱਬੀਆਂ ਡਾਲਰਾਂ ਵਾਲਾ ਸੀ ਉਹ ਤੁਸੀਂ ਵੀਹਾਂ ਤੇ ਲੈਣ ਡੇ ਹੋ, ਜਿਹੜਾ ਕੰਮ ਕੋਈ ਤੀਹਾਂ ਡਾਲਰਾਂ ਵਾਲਾ ਉਹ ਤੁਸੀਂ ਅਠਾਰਾਂ ਤੇ ਲੈਣ ਡੇ ਹੋ। ਅਸੀਂ ਤਾਂ ਉੱਜੜੇ ਆ, ਸਾਡਾ ਤੇ ਹੈ ਹੀ ਕੱਖ ਨਹੀਂਗਾ, ਸਾਡੇ ਕੋਲ ਕੀ ਹੈਗਾ ਇੱਥੇ? ਡਰ ਤੇ ਤੁਹਾਨੂੰ ਆ ਜਿਹਨਾਂ ਨੇ ਲੁੱਟਾਂ ਖੋਹਾਂ ਬਣਾ ਬਣਾ ਕੇ, ਲੁੱਟਾਂ ਖੋਹਾਂ ਕਰ ਕਰਕੇ ਬਣਾਇਆ ਸਾਰਾ ਕੁਝ। ਡਰ ਤੇ ਤੁਹਾਨੂੰ ਆ, ਸਾਨੂੰ ਕਾਹਦਾ ਡਰ ਆ ਭਾਈ ਸਾਹਿਬ? ਕੋਈ ਗੱਲ ਨਹੀਂ, ਡਰ ਵੀ ਤੁਹਾਡਾ ਕੱਢਾਂਗੇ ਚੰਗੀ ਤਰ੍ਹਾਂ। Stay tuned. ਇੰਨੀ ਇੱਥੇ ਭੁੱਖ ਪਈ ਆ ਟਰੱਕਿੰਗ ਕੰਪਨੀਆਂ ਨੂੰ। ਚਲੋ ਸਾਰੇ ਧੰਦਿਆਂ ਦਾ ਵੈਸੇ ਤਾਂ ਬੁਰਾ ਹਾਲ ਆ, ਵੈਸੇ ਮੈਂ ਸਪੈਸੀਫਿਕ ਤਾਂ ਕਹਿੰਦਾ ਵੀ ਟਰੱਕਿੰਗ ਕੰਪਨੀਆਂ ਨੇ ਬਹੁਤੀ ਭੁੱਖ ਲਾਈ, ਕਿਉਂਕਿ ਇਹੋ ਇੱਕ ਪੇਸ਼ਾ ਸੀ ਜਿਹੜਾ ਪੋਰਸ ਧੰਦਾ ਸੀਗਾ, ਜਿਹਦੇ ਵਿੱਚ ਚੰਗੇ ਪੈਸੇ ਬਣਦੇ ਸੀ ਤੇ ਲੋਕਾਂ ਦੀ ਲੋਕ ਵੀ ਖੁਸ਼ ਸੀਗੇ ਇਸ ਧੰਦੇ ਦੇ ਵਿੱਚ ਤੇ ਖੁਸ਼ੀ ਨਾਲ ਟਰੱਕ ਚਲਾਉਂਦੇ ਸੀ। ਹੁਣ ਤੇ ਮਜਬੂਰੀ ਨੂੰ ਟਰੱਕ ਚਲਾਉਣ ਡੇ ਨੇ ਵੀ ਹਾਏ ਪੀ ਆਰ ਹੋ ਜੇ, ਹਾਏ ਐਲ ਐਮ I ਮਿਲ ਜੇ, ਹਾਏ ਐਲ ਐਮ I ਕਿਤੇ ਕੈਂਸਲ ਨਾ ਕਰਦੇ। ਭਾਜੀ ਭਾਜੀ ਲੋਕਾਂ ਦੇ ਤਲਵੇ ਚੱਟਣ ਡੇ ਨੇ ਲੋਕ, ਕਿੰਨਾ ਬੁਰਾ ਹਾਲ ਆ। ਤੁਸੀਂ ਹੁਣ ਵੀ ਨਹੀਂ ਬੋਲਣਾ ਤਾਂ ਫਿਰ ਬੋਲਣਾ ਕਦੋਂ ਆ, ਮੈਨੂੰ ਦੱਸੋ? ਜਦੋਂ ਟਰੱਕਿੰਗ ਆਈ ਤੇਰਾਂ ਚੌਦਾਂ ਡਾਲਰ ਘੰਟੇ ਤੇ ਗਈ, ਸਤਾਰਾਂ ਅਠਾਰਾਂ ਤੇ ਤੇ ਕੰਮ ਲੈਣ ਹੀ ਡੇ ਨੇ। ਆ ਹੁਣ ਤਿੰਨ ਚਾਰ ਕੰਪਨੀਆਂ ਵਾਲੇ ਫੋਨ ਕਰਨ ਡੇ ਨੇ, ਰਿਕਾਰਡਿੰਗਾਂ ਕਰੀਆਂ ਹੋਈਆਂ ਮੈਂ ਪਾਉਂਗਾ ਵਿੱਚ। ਮੈਨੂੰ ਫੋਨ ਕੀਤਾ ਤੇ ਮੈਨੂੰ ਆ ਕੇ ਐਵੇਂ ਸਫਾਈਆਂ ਦੇਣ ਡੇ ਨੇ, ਨਹੀਂ ਅਸੀਂ ਤਾਂ ਐਂ ਕਰਦੇ ਹਾਂ, ਸਾਡਾ ਤੇ ਕੰਮ ਹੀ ਬੜਾ ਵਧੀਆ ਵਾ। ਜੇ ਕੰਮ ਵਧੀਆ ਤੇ ਮੈਂ ਕਿਹੜਾ ਤੁਹਾਡਾ ਨਾਂ ਲਿਆ ਏ ਕਿਸੇ ਵੀਡੀਓ ਦੇ ਵਿੱਚ? ਤੁਸੀਂ ਕਿਹੜੀ ਗੱਲੋਂ ਸਫਾਈਆਂ ਦੇਣ ਡੇ ਹੋ ਭਾਈ ਸਾਹਿਬ? ਚੋਰ ਦੀ ਦਾੜੀ 'ਚ ਤਿਨਕਾ ਹੀ ਆ ਨਾ। ਜੇ ਤੁਸੀਂ ਸੱਚੇ ਹੋ, ਤੁਹਾਨੂੰ ਲੋੜ ਹੀ ਨਹੀਂ ਬੋਲਣ ਦੀ, ਗੌਰ ਹੀ ਨਾ ਕਰੋ। ਤੁਹਾਡੇ ਤੇ ਆਪੇ ਹੀ ਕਮੈਂਟਾਂ ਦੇ ਵਿੱਚ ਪੱਖ ਪੂਰਨਗੇ ਲੋਕ, ਡਰਾਈਵਰ, ਵੀ ਹਾਂਜੀ ਕੰਪਨੀ ਬਹੁਤ ਵਧੀਆ, ਸਾਡਾ ਬਹੁਤ ਸਾਥ ਦਿੰਦੀ ਹੈ, ਸਾਨੂੰ ਬਹੁਤ ਵਧੀਆ ਤਰੀਕੇ ਨਾਲ ਟਰੀਟ ਕਰਦੀ ਹੈ। ਜੇ ਇੱਕ ਵੀ ਬੰਦਾ ਕਹਿਣ ਡਿਆ ਤੁਹਾਡਾ ਤੁਹਾਡਾ ਪੱਖ ਪੂਰਨ ਡਿਆ, ਤੇ ਤੁਹਾਨੂੰ ਤੇ ਫਿਰ ਬੋਲਣ ਦੀ ਲੋੜ ਹੀ ਹੈ ਨਹੀਂਗੀ, ਕਿਉਂਕਿ ਬੰਦਾ ਨਹੀਂ ਬੋਲਦਾ, ਬੰਦੇ ਦਾ ਕੰਮ ਬੋਲਦਾ। ਤੇ ਜੇ ਹੁਣ ਕੰਮ ਹੀ ਗਲਤ ਕੀਤੇ ਆ ਤੇ ਫਿਰ ਲੋਕਾਂ ਨੇ ਤੇ ਪਿੱਟਣਾ ਹੀ ਆ ਭਾਈ ਸਾਹਿਬ, ਲੋਕਾਂ ਨੇ ਤੇ ਕਮੈਂਟਾਂ 'ਚ ਹਾਰ ਪਾਉਣੀ ਆ, ਤੇ ਇਕੱਲੇ ਕਮੈਂਟਾਂ 'ਚ ਨਹੀਂ, ਹਰ ਥਾਂ ਤੇ ਹਾਰ ਪੈਣਗੇ ਤੁਹਾਨੂੰ। ਇਸ ਤਰੀਕੇ ਨਾਲ ਤੁਹਾਨੂੰ ਨੰਗੇ ਕਰਾਂਗੇ, ਤੁਸੀਂ ਵੀ ਕੀ ਯਾਦ ਕਰੋਗੇ ਵੀ ਹਾਂ ਕਿਤੇ ਪੇਚਾ ਪਿਆ ਸੀ ਕਿਸੇ ਦੇ ਨਾਲ। ਬੰਦੇ ਦੇ ਬੋਲਾਂ 'ਚ ਬੜੀ ਜਾਨ ਹੁੰਦੀ ਆ, ਠੀਕ ਆ, ਬੜੀ ਜਾਨ ਹੁੰਦੀ ਆ ਬੰਦੇ ਦੇ ਬੋਲਾਂ ਦੇ ਵਿੱਚ, ਜੇ ਬੰਦੇ ਨੂੰ ਬੋਲਣਾ ਆਉਂਦਾ ਹੋਵੇ। ਇਸ ਕਰਕੇ ਬੋਲੋ, ਆਪਣੀ ਗੱਲ ਰੱਖੋ। ਸੋਸ਼ਲ ਮੀਡੀਆ ਅਖਬਾਰ ਆ, ਖੁੱਲੀ ਅਖਬਾਰ ਆ, ਇਹਦੇ ਉੱਤੇ ਆਪਣੇ ਦੱਸੋ ਵੀ ਤੁਹਾਡੇ ਨਾਲ ਕੀ ਕੀ ਹੋਇਆ, ਖੁੱਲ੍ਹ ਕੇ ਦੱਸੋ, ਠੀਕ ਆ। ਇਹ ਇਹ ਕਿਸੇ ਚੀਜ਼ ਤੋਂ ਨਹੀਂ ਡਰਦੇ ਜਿਹੜੇ ਇਹ ਕੰਪਨੀ ਵਾਲੇ ਓਨਰ ਆ ਨਾ, ਇਹ ਕਿਸੇ ਚੀਜ਼ ਤੋਂ ਨਹੀਂ ਡਰਦੇ, ਸਿਰਫ ਤੁਹਾਡੇ ਬੋਲਣ ਤੋਂ ਡਰਦੇ ਆ। ਅੱਜ ਜਿੱਦਣ ਦਾ ਮੈਂ ਬੋਲਿਆ, ਮੈਂ ਇਹਨਾਂ ਨੂੰ ਥਰਥੱਲੀ ਮਚੀ ਪਈ ਆ, ਥਰਥੱਲੀ ਮਚੀ ਪਈ ਆ ਇਹਨਾਂ ਨੂੰ, ਸਮਝ ਹੀ ਨਹੀਂ ਆਉਂਦੀ ਕੀ ਕਰੀਏ। ਕਦੇ ਕਿਸੇ ਤੋਂ ਫੋਨ ਕਰਾਉਂਦੇ ਨੇ, ਕਦੇ ਕਿਸੇ ਤੋਂ ਫੋਨ ਕਰਾਉਂਦੇ ਨੇ। ਤੇ ਤੁਸੀਂ ਆਪ ਦੱਸੋ ਵੀ ਕਿੰਨਾ ਡਰ ਹੋਏਗਾ। ਨਾਲੇ ਡਰ ਤੇ ਰਾਜੇ ਨੂੰ, ਜਿਹਦਾ ਰਾਜ ਹੈ, ਜਿਹਨੂੰ ਰਾਜ ਡਿੱਗਣ ਦਾ ਡਰ ਹੈ, ਰਾਜ ਡਰ ਤੇ ਰਾਜੇ ਨੂੰ ਹੁੰਦਾ, ਠੀਕ ਆ। ਜਿਹੜੇ ਤੇ ਪਹਿਲਾਂ ਹੀ ਸਾਡੇ ਵਰਗੇ ਤੇ ਪਹਿਲਾਂ ਹੀ ਉੱਜੜੇ, ਸਾਨੂੰ ਕਾਹਦਾ ਡਰ ਆ? ਅਸੀਂ ਤਾਂ ਉੱਜੜ ਕੇ ਸਾਨੂੰ ਤੇ ਲੈ ਕੇ ਲੈ ਬੈਠੇ ਤੁਸੀਂ। ਵੀ ਜਿਹੜਾ ਕੰਮ ਛੱਬੀਆਂ ਡਾਲਰਾਂ ਵਾਲਾ ਸੀ ਉਹ ਤੁਸੀਂ ਵੀਹਾਂ ਤੇ ਲੈਣ ਡੇ ਹੋ, ਜਿਹੜਾ ਕੰਮ ਕੋਈ ਤੀਹਾਂ ਡਾਲਰਾਂ ਵਾਲਾ ਉਹ ਤੁਸੀਂ ਅਠਾਰਾਂ ਤੇ ਲੈਣ ਡੇ ਹੋ। ਅਸੀਂ ਤਾਂ ਉੱਜੜੇ ਆ, ਸਾਡਾ ਤੇ ਹੈ ਹੀ ਕੱਖ ਨਹੀਂਗਾ, ਸਾਡੇ ਕੋਲ ਕੀ ਹੈਗਾ ਇੱਥੇ? ਡਰ ਤੇ ਤੁਹਾਨੂੰ ਆ ਜਿਹਨਾਂ ਨੇ ਲੁੱਟਾਂ ਖੋਹਾਂ ਬਣਾ ਬਣਾ ਕੇ, ਲੁੱਟਾਂ ਖੋਹਾਂ ਕਰ ਕਰਕੇ ਬਣਾਇਆ ਸਾਰਾ ਕੁਝ। ਡਰ ਤੇ ਤੁਹਾਨੂੰ ਆ, ਸਾਨੂੰ ਕਾਹਦਾ ਡਰ ਆ ਭਾਈ ਸਾਹਿਬ? ਕੋਈ ਗੱਲ ਨਹੀਂ, ਡਰ ਵੀ ਤੁਹਾਡਾ ਕੱਢਾਂਗੇ ਚੰਗੀ ਤਰ੍ਹਾਂ। ਸਟੇ।